ਅਲੀਸ਼ਾ ਬਰਤਨ ਸਾਫ਼ ਕਰਕੇ ਆਪਣੀ ਸੱਸ ਦੇ ਕਮਰੇ ਵਿੱਚ ਗਈ। ਹਾਂਜੀ ਮੰਮੀ ਜੀ, ਬੁਲਾਇਆ ਤੁਸੀਂ? ਆਹੋ ਬੁਲਾਇਆ, ਪੂਨਮ ਦਾ ਵਿਆਹ ਕਰ ਦੇਣਾ ਮੈਂ ਅਗਲੇ ਹਫ਼ਤੇ ਤੱਕ। ਐਨੀ ਛੇਤੀ ਸਮਾਨ ਬਣਾਇਆ ਨਹੀਂ ਜਾਣਾ। ਤੈਨੂੰ ਜੋ ਜੋ ਗਹਿਣਾ ਪਾਇਆ ਉਹ ਪੂਨਮ ਨੂੰ ਪਾਉਣਾ, ਤੈਨੂੰ ਫੇਰ ਬਣਾ ਦਿਆਂਗੇ। ਤੈਨੂੰ ਦੱਸ ਦੇਵਾਂ ਸੋਚਿਆ ਮੈਂ। ਕੋਈ ਤਕਲੀਫ ਹੈ ਤਾਂ ਹੁਣੇ ਦੱਸ ਦੇ। ਵੈਸੇ ਤਕਲੀਫ ਹੋਣੀ ਤਾਂ ਨਹੀਂ ਚਾਹੀਦੀ, ਕਿਉਂਕਿ ਅਸੀਂ ਪਾਇਆ ਤਾਂ ਸਾਡਾ ਹੀ ਹੈ ਸਭ। ਤੇਰੀ ਮੰਮੀ ਵੱਲੋਂ ਪਾਇਆ ਉਹ ਫੂਕ ਮਾਰਿਆ ਉੜਦਾ ਟੌਪਸ ਦਾ ਜੋੜਾ ਤਾਂ ਨਹੀਂ ਮੰਗਿਆ। ਮੰਮੀ ਤੁਹਾਡੀ ਚੀਜ਼ ਹੈ, ਤੁਸੀਂ ਜੋ ਕਰਨਾ ਕਰ ਲਓ, ਕਹਿ ਕੇ ਅਲੀਸ਼ਾ ਚਲੀ ਗਈ। ਸਹੀ ਕਿਹਾ ਕਿਸੇ ਨੇ, ਸੱਸ ਕਦੇ ਮਾਂ ਨਹੀਂ ਬਣ ਸਕਦੀ। ਮੇਰੀ ਮੰਮੀ ਨੂੰ ਪਤਾ ਨਹੀਂ ਕੀ ਚੰਗਾ ਲੱਗਿਆ ਇਹਨਾਂ ਵਿੱਚ। ਮੰਨਿਆ ਅਸੀਂ ਗਰੀਬ ਸੀ, ਪਰ ਕਦੇ ਕਿਸੇ ਨੂੰ ਨੀਵਾਂ ਨਹੀਂ ਦਿਖਾਇਆ। ਬਸ ਸਤੀਸ਼ ਜੀ ਕਰਕੇ ਮੈਂ ਉਹਨਾਂ ਦੀ ਮੰਮੀ ਨੂੰ ਕੁਝ ਅੱਗੋਂ ਨਹੀਂ ਬੋਲਦੀ, ਅਲੀਸ਼ਾ ਨੇ ਸੋਚਿਆ। ਚਾਰ ਲੱਖ ਬਹੁਤ ਜ਼ਿਆਦਾ ਨੇ, ਐਨੇ ਪੈਸਿਆਂ ਨਾਲ ਤਾਂ ਘਰ ਦੀ ਡਾਊਨ ਪੇਮੈਂਟ ਹੋ ਜਾਣੀ ਸੀ। ਪਰ ਰੱਬ ਕਰੇ ਇਸ ਤੋਂ ਬਾਅਦ ਸਭ ਠੀਕ ਹੋ ਜਾਵੇ। ਸਤੀਸ਼ ਆਫਿਸ ਦੇ ਮੈਨੇਜਰ ਕੋਲ ਗਿਆ। ਆਓ ਸਤੀਸ਼, ਕਿਵੇਂ ਚੱਲ ਰਹੀ ਹੈ ਵਿਆਹੁਤਾ ਜ਼ਿੰਦਗੀ? ਸਰ ਨੇ ਪੁੱਛਿਆ। ਸਰ ਸਭ ਠੀਕ ਚੱਲ ਰਿਹਾ ਹੈ, ਸਤੀਸ਼ ਨੇ ਹੌਲੀ ਜਿਹੇ ਕਿਹਾ। ਬਸ ਠੀਕ ਚੱਲ ਰਹੀ ਹੈ, ਮਤਲਬ ਵਧੀਆ ਨਹੀਂ? ਨਹੀਂ ਸਰ, ਐਵੇਂ ਦੀ ਕੋਈ ਗੱਲ ਨਹੀਂ, ਸਭ ਠੀਕ ਹੈ। ਸਰ ਮੈਨੂੰ ਕੁਝ ਪੈਸੇ ਚਾਹੀਦੇ ਸੀ। ਸਤੀਸ਼, ਇਸ ਮਹੀਨੇ ਵੈਸੇ ਹੀ ਅੱਧੀ ਤਨਖਾਹ ਤੱਕ ਦਾ ਐਡਵਾਂਸ ਲੈ ਲਿਆ ਤੂੰ। ਪ੍ਰਮੋਸ਼ਨ ਨਾ ਮਿਲੀ ਹੁੰਦੀ ਤਾਂ ਇਹ ਤੇਰੇ ਇੱਕ ਮਹੀਨੇ ਦੀ ਸੈਲਰੀ ਹੋਣੀ ਸੀ। ਦੇਖ ਸਤੀਸ਼, ਵਿਆਹ ਤੋਂ ਬਾਅਦ ਖਰਚੇ ਮੇਨਟੇਨ ਕਰਨੇ ਜ਼ਰੂਰੀ ਨੇ, ਅੱਗੇ ਜਾ ਕੇ ਪ੍ਰੋਬਲਮ ਆ ਸਕਦੀ ਹੈ। ਇਸ ਐਪਲੀਕੇਸ਼ਨ ਵਿੱਚ ਤੂੰ ਚਾਰ ਲੱਖ ਅਮਾਊਂਟ ਲਿਖੀ ਹੈ। ਮੈਂ ਫੇਰ ਕਹਾਂਗਾ, ਜਰਾ ਹੱਥ ਘੁੱਟ ਕੇ ਚੱਲ, ਪਹਿਲਾਂ ਆਪਣਾ ਘਰ ਬਣਾ ਲੈ, ਖੁਦ ਨੂੰ ਫਾਈਨੈਂਸ਼ੀਅਲੀ ਸਟੇਬਲ ਕਰ ਲੈ, ਫੇਰ ਚਾਹੇ ਜੋ ਮਰਜ਼ੀ ਕਰੀਂ, ਸਰ ਨੇ ਸਮਝਾਇਆ। ਸਰ ਇਸ ਵਾਰ ਬਹੁਤ ਜ਼ਰੂਰਤ ਹੈ, ਨਾ ਹੁੰਦੀ ਤਾਂ ਐਡੀ ਵੱਡੀ ਰਕਮ ਮੈਂ ਨਾ ਲੈਂਦਾ। ਸਭ ਠੀਕ ਹੈ ਨਾ? ਕੋਈ ਵੱਡੀ ਪ੍ਰੋਬਲਮ ਹੈ ਤਾਂ ਮੇਰੇ ਨਾਲ ਗੱਲ ਕਰ ਸਕਦਾ ਤੂੰ। ਨਹੀਂ ਸਰ, ਘਰ ਦੀ ਜ਼ਰੂਰਤ ਸੀ ਕੋਈ। ਓਕੇ ਸਤੀਸ਼, ਸਰ ਨੇ ਕਿਹਾ ਤੇ ਸਤੀਸ਼ ਨੇ ਸ਼ੁਕਰੀਆ ਕਿਹਾ ਤੇ ਚਲਾ ਗਿਆ। ਸਰ ਨਾਲ ਗੱਲ ਹੋ ਗਈ, ਐਪਲੀਕੇਸ਼ਨ ਦੇ ਦਿੱਤੀ ਹੈ, ਪੈਸੇ ਕੱਲ੍ਹ ਮਿਲ ਜਾਣਗੇ, ਸਤੀਸ਼ ਨੇ ਰਾਜੇਸ਼ ਨੂੰ ਦੱਸਿਆ। ਬਸ ਹੁਣ ਉਹ ਰੀਆ ਗਲੋਂ ਲੱਥ ਜਾਵੇ, ਰਾਜੇਸ਼ ਨੇ ਕਿਹਾ। ਸਤੀਸ਼ ਨੇ ਰਾਜੇਸ਼ ਨੂੰ ਕੁਝ ਨਾ ਕਿਹਾ ਤੇ ਸ਼ਾਮੀ ਘਰ ਵੀ ਨਾ ਗਿਆ। ਗਾਰਡਨ ਵਿੱਚ ਬੈਠਾ ਰੀਆ ਤੇ ਅਲੀਸ਼ਾ ਬਾਰੇ ਸੋਚ ਰਿਹਾ ਸੀ। ਕਿਤੇ ਮੈਂ ਰੀਆ ਨਾਲ ਗਲਤ ਤਾਂ ਨਹੀਂ ਕਰ ਰਿਹਾ? ਅਲੀਸ਼ਾ ਦੀ ਖੁਸ਼ੀ ਦੇਖਦਾ ਹੋਇਆ ਉਸ ਨੂੰ ਦੁੱਖ ਦੇ ਦੇਵਾਂ। ਕੀ ਹਾਲ ਬਣਾ ਲਿਆ ਉਸਨੇ ਆਪਣਾ। ਜੇਕਰ ਆਪਣੇ ਘਰਦਿਆਂ ਕੋਲ ਜਾ ਕੇ ਵੀ ਉਹ ਠੀਕ ਨਾ ਹੋਈ, ਮੈਨੂੰ ਭੁੱਲ ਨਾ ਪਾਈ ਤਾਂ।
ਫਿਰ ਉਸਨੇ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਕਾਮਯਾਬ ਹੋ ਗਈ ਤਾਂ, ਉਹ ਮਰ ਗਈ ਤਾਂ ਮੈਂ ਖੁਦ ਨੂੰ ਮਾਫ਼ ਨਹੀਂ ਕਰ ਸਕਾਂਗਾ। ਮੈਂ ਕਿੰਜ ਇਸ ਸਭ ਤੋਂ ਬਾਹਰ ਨਿਕਲ ਸਕਦਾ? ਕੀ ਕਰਾਂ ਕਿ ਰੀਆ ਖੁਸ਼ ਰਹੇ ਤੇ ਅਲੀਸ਼ਾ ਤੇ ਮੈਂ ਵੀ। ਸਤੀਸ਼ ਨੂੰ ਫੋਨ ਆਇਆ। ਸਤੀਸ਼ ਜੀ, ਤੁਸੀਂ ਆਏ ਨਹੀਂ ਹਜੇ ਤੱਕ? ਅਲੀਸ਼ਾ ਨੇ ਪੁੱਛਿਆ। ਬਸ ਅਲੀਸ਼ਾ, ਆ ਰਿਹਾ, ਇੱਕ ਦੋਸਤ ਮਿਲ ਗਿਆ। ਠੀਕ ਹੈ, ਛੇਤੀ ਆ ਜਾਓ, ਤੁਹਾਡੀ ਪਸੰਦ ਦਾ ਖਾਣਾ ਬਣਾਇਆ ਮੈਂ, ਅਲੀਸ਼ਾ ਨੇ ਕਿਹਾ ਤੇ ਫੋਨ ਕੱਟਿਆ। ਸਤੀਸ਼ ਘਰ ਗਿਆ। ਉਂਝ ਹੀ ਸੁਸਤ ਤੇ ਅੱਖਾਂ ਚੜ੍ਹੀਆਂ ਸਨ। ਕੀ ਹੋਇਆ? ਤੁਹਾਡੀ ਤਬੀਅਤ ਠੀਕ ਨਹੀਂ ਲੱਗ ਰਹੀ? ਅਲੀਸ਼ਾ ਨੇ ਪੁੱਛਿਆ। ਬੈਠਣ ਤਾਂ ਦੇ, ਬੂਹੇ ਵਿੱਚ ਹੀ ਸਵਾਲ ਜਵਾਬ ਕਰਨ ਲੱਗੀ ਐ, ਸੱਸ ਨੇ ਕਿਹਾ। ਸਤੀਸ਼ ਸਿੱਧਾ ਕਮਰੇ ਵਿੱਚ ਚਲਾ ਗਿਆ। ਹੋ ਕੀ ਗਿਆ ਸਤੀਸ਼ ਨੂੰ? ਇੰਜ ਤਾਂ ਕਦੇ ਨਹੀਂ ਦੇਖਿਆ ਮੈਂ ਇਸ ਨੂੰ, ਸਤੀਸ਼ ਦੀ ਮੰਮੀ ਨੇ ਸੋਚਿਆ। ਅਲੀਸ਼ਾ ਕਮਰੇ ਵਿੱਚ ਗਈ। ਸਤੀਸ਼ ਜੀ, ਕੁਝ ਲਿਆਵਾਂ ਤੁਹਾਡੇ ਲਈ? ਨਹੀਂ ਅਲੀਸ਼ਾ, ਬੱਤੀ ਬੰਦ ਕਰ ਦੇ, ਮੈਨੂੰ ਨੀਂਦ ਆ ਰਹੀ ਹੈ, ਸਤੀਸ਼ ਨੇ ਕਿਹਾ ਤੇ ਮੰਜੇ ਤੇ ਪੈ ਗਿਆ। ਕੀ ਹੋ ਗਿਆ ਇਹਨਾਂ ਨੂੰ? ਮੈਨੂੰ ਜਦੋਂ ਲੱਗਦਾ ਹੈ ਕਿ ਸਭ ਠੀਕ ਹੋਣ ਲੱਗਾ, ਉਦੋਂ ਕੁਝ ਨਾ ਕੁਝ ਇੰਜ ਦਾ ਹੋ ਹੀ ਜਾਂਦਾ ਹੈ, ਜਿਵੇਂ ਖੁਸ਼ੀ ਮੇਰੀ ਕਿਸਮਤ ਵਿੱਚ ਹੈ ਹੀ ਨਹੀਂ। ਕਿਤੇ ਸਤੀਸ਼ ਜੀ ਦੁਬਾਰਾ ਉਸ ਕੁੜੀ ਰੀਆ ਨੂੰ ਤਾਂ ਨਹੀਂ ਮਿਲ ਰਹੇ? ਕਿਤੇ ਇੰਜ ਤਾਂ ਨਹੀਂ ਕਿ ਉਹ ਉਸ ਨੂੰ ਭੁੱਲ ਨਹੀਂ ਪਾ ਰਹੇ? ਫੈਸਲਾ ਲੈਣ 'ਚ ਜਲਦਬਾਜ਼ੀ ਤਾਂ ਨਹੀਂ ਕਰ ਦਿੱਤੀ ਸਤੀਸ਼ ਜੀ ਨੇ? ਅਲੀਸ਼ਾ ਸੋਚੀਂ ਪੈ ਗਈ। ਅਲੀਸ਼ਾ ਬਾਹਰ ਗਈ ਤੇ ਸੱਸ ਤੇ ਨਨਾਣ ਲਈ ਰੋਟੀ ਬਣਾਈ। ਭਾਜੀ ਨੂੰ ਕੀ ਹੋਇਆ ਮੰਮੀ? ਕਿਤੇ ਭਾਬੀ ਨਾਲ ਲੜਾਈ ਤਾਂ ਨਹੀਂ ਹੋਈ? ਪੂਨਮ ਨੇ ਕਿਹਾ। ਮੈਨੂੰ ਕਿਹੜਾ ਕੋਈ ਕੁਝ ਦੱਸਦਾ, ਕੱਲ੍ਹ ਦਾ ਮੁੰਡਾ ਰੰਗ ਬੱਗਾ ਕਰਕੇ ਬੈਠਾ, ਇਹ ਕਹਿੰਦੀ ਹੈ ਮੈਨੂੰ ਕੁਝ ਨਹੀਂ ਪਤਾ। ਘਰ ਵਾਲੀ ਹੈ, ਬੰਦੇ ਨੂੰ ਕੀ ਹੋਇਆ ਇਸ ਨੂੰ ਪਤਾ ਤੱਕ ਨਹੀਂ, ਸੱਸ ਨੇ ਉੱਚੀ ਸਾਰੀ ਕਿਹਾ। ਅਲੀਸ਼ਾ ਨੇ ਆਪਣੀ ਤੇ ਸਤੀਸ਼ ਦੀ ਰੋਟੀ ਬਣਾਈ ਤੇ ਕਮਰੇ ਵਿੱਚ ਲੈ ਗਈ। ਸਤੀਸ਼ ਜੀ, ਉੱਠ ਕੇ ਰੋਟੀ ਖਾ ਲਓ, ਦਵਾਈ ਲੈ ਲਓ, ਤਬੀਅਤ ਖਰਾਬ ਹੈ ਤਾਂ। ਨਹੀਂ ਅਲੀਸ਼ਾ, ਮੈਨੂੰ ਭੁੱਖ ਨਹੀਂ ਹੈ, ਤੂੰ ਖਾ ਲੈ, ਬੱਤੀ ਬੰਦ ਕਰ ਦੇ। ਇੰਜ ਨਹੀਂ ਚੱਲਣਾ ਸਤੀਸ਼ ਜੀ, ਰੋਟੀ ਤਾਂ ਖਾਣੀ ਪੈਣੀ ਤੁਹਾਨੂੰ, ਟਿਫਨ ਵੀ ਨਹੀਂ ਖਾਧਾ ਤੁਸੀਂ। ਤੁਹਾਨੂੰ ਹੋਇਆ ਕੀ ਹੈ? ਕੋਈ ਗੱਲ ਹੈ ਤਾਂ ਮੇਰੇ ਨਾਲ ਕਰੋ, ਸ਼ਾਇਦ ਮੈਂ ਕੁਝ ਮਦਦ ਕਰ ਸਕਾਂ। ਕੁਝ ਨਹੀਂ ਹੈ ਅਲੀਸ਼ਾ, ਸਤੀਸ਼ ਉੱਠ ਕੇ ਬੈਠ ਗਿਆ। ਤੂੰ ਉਦਾਸ ਨਾ ਹੋ ਅਲੀਸ਼ਾ, ਮੇਰੀ ਕੋਈ ਆਫਿਸ ਦੀ ਪ੍ਰੋਬਲਮ ਹੈ, ਤੂੰ ਰੋਟੀ ਖਾ ਲੈ, ਮੈਂ ਰਾਜੇਸ਼ ਨਾਲ ਕੁਝ ਖਾ ਲਿਆ ਸੀ। ਅਲੀਸ਼ਾ ਨੂੰ ਕਹਿ ਤਾਂ ਦਿੱਤਾ ਸਤੀਸ਼ ਨੇ, ਪਰ ਅਲੀਸ਼ਾ ਦਾ ਦਿਲ ਉਸਨੂੰ ਸੌ ਪਾਸੇ ਲਿਜਾ ਰਿਹਾ ਸੀ। ਅਗਲੇ ਦਿਨ ਸਤੀਸ਼ ਉੱਠਿਆ ਤੇ ਮੰਮੀ ਤੇ ਅਲੀਸ਼ਾ ਦੇ ਕਹਿਣ ਤੇ ਜ਼ਬਰਦਸਤੀ ਇੱਕ ਬ੍ਰੈਡ ਖਾਧੀ। ਸਤੀਸ਼, ਕੋਈ ਗੱਲ ਹੈ ਤਾਂ ਮੈਨੂੰ ਦੱਸ, ਆ ਕੀ ਹਾਲ ਬਣਾ ਲਿਆ ਦੋ ਦਿਨਾਂ ਵਿੱਚ? ਉਧਰੋਂ ਮੈਂ ਪੂਨਮ ਦੇ ਵਿਆਹ ਦੀ ਗੱਲ ਪੱਕੀ ਕਰ ਦਿੱਤੀ ਐ ਤੇ ਤੂੰ ਮੂੰਹ ਸੁੱਟੀ ਬੈਠਾ ਏਂ। ਕੀ ਵਿਆਹ ਪੱਕਾ ਕਰ ਦਿੱਤਾ? ਪਰ ਮੇਰੇ ਨਾਲ ਗੱਲ ਤਾਂ ਕਰਦੇ, ਕਦੋਂ ਦਾ ਵਿਆਹ ਰੱਖਿਆ?
ਅਗਲੇ ਸ਼ਨੀਵਾਰ ਦਾ ਕਿਹਾ ਮੈਂ, ਚਾਰ ਪੰਜ ਛੁੱਟੀਆਂ ਲੈ ਲਵੀਂ, ਅਰਜੀ ਦੇ ਦੇ ਪਹਿਲਾਂ ਹੀ। ਦੋ ਢਾਈ ਲੱਖ ਰੁਪਇਆ ਵੀ ਕਹਿ ਦੇ ਆਪਣੇ ਬੌਸ ਨੂੰ। ਮੰਮੀ, ਮੇਰੀ ਐਨੀ ਜਿੰਨੀ ਵੈਲਿਊ ਵੀ ਨਹੀਂ ਕਿ ਘੱਟੋ ਘੱਟ ਮੈਨੂੰ ਪੁੱਛ ਹੀ ਲਓ ਵਿਆਹ ਰੱਖਣ ਤੋਂ ਪਹਿਲਾਂ। ਵੈਸੇ ਹੀ ਇਸ ਮਹੀਨੇ ਐਨੇ ਖਰਚ ਹੋਏ ਨੇ, ਐਨੀ ਛੇਤੀ ਪੈਸੇ ਕਿੰਜ ਲਵਾਂ ਮੈਂ ਦੁਬਾਰਾ? ਲੈ ਅਸੀਂ ਕਿਹੜਾ ਲਾਉਣੇ ਨਹੀਂ, ਵਿਆਹ ਰੱਖਿਆ ਭੈਣ ਦਾ, ਅਗਲਾ ਤੈਨੂੰ ਨਾਲ ਸ਼ਗਨ ਵੀ ਦਵੇਗਾ, ਦੇਖੀ ਜ਼ਰਾ। ਨਾਲੇ ਪੈਸੇ ਲੱਥ ਹੀ ਜਾਂਦੇ ਨੇ, ਜਿੱਥੇ ਕੰਮ ਕਰੀਦਾ ਪੈਸੇ ਉੱਥੋਂ ਹੀ ਲੈਣੇ ਹੁੰਦੇ ਐ। ਤੇਰੇ ਢਾਈ ਲੱਖ ਨਾਲ ਵਿਆਹ ਤਾਂ ਨਹੀਂ ਹੋ ਜਾਣਾ। ਇਸ ਦੇ ਖਾਤੇ ਵਿੱਚ ਕੁਝ ਪੈਸੇ ਨੇ, ਉਹ ਵੀ ਕਢਵਾਉਣੇ ਨੇ। ਮੇਰੀ ਪੈਨਸ਼ਨ ਦੇ ਪੈਸੇ ਫਿਰ ਕਿਤੇ ਜਾ ਕੇ ਸਰਨਾ ਕੁੜੀ ਦਾ। ਇਹ ਥੋੜ੍ਹੀ ਅਗਲਿਆਂ ਨੇ ਕਿਹਾ ਕਿ ਕੁਝ ਨਹੀਂ ਚਾਹੀਦਾ ਤਾਂ ਚਾਰ ਕੱਪੜਿਆਂ ਵਿੱਚ ਤੋਰ ਦਿਆਂਗੀ ਕੁੜੀ ਨੂੰ, ਸੱਸ ਨੇ ਅਲੀਸ਼ਾ ਵੱਲ ਦੇਖ ਕੇ ਕਿਹਾ। ਅਲੀਸ਼ਾ ਨੂੰ ਪਾਇਆ ਸੈੱਟ ਤੇ ਮੁੰਦਰੀ ਪੂਨਮ ਨੂੰ ਪਾ ਦੇਣੀ ਹੈ ਮੈਂ, ਤੇ ਮੁੰਡੇ ਲਈ ਕੜਾ ਮੁੰਦਰੀ ਤੇ ਘੜੀ ਬਣਾਉਣੀ ਹੈ। ਬੜੇ ਕੰਮ ਨੇ ਕਰਨ ਵਾਲੇ, ਕੈਮ ਹੋ ਤੂੰ। ਕੀ ਅਲੀਸ਼ਾ ਦੇ ਗਹਿਣੇ? ਕਿਉਂ ਮੰਮੀ, ਇਹ ਤਾਂ ਉਸਦਾ ਇਸਤਰੀ ਧਨ ਹੈ। ਕੀ ਮਤਲਬ ਤੇਰਾ? ਪਾਇਆ ਤਾਂ ਅਸੀਂ ਐ ਤਾਂ ਸਾਡਾ ਹੋਇਆ, ਇਹ ਮਗਰੋਂ ਥੋੜਾ ਲਿਆਈ ਐ। ਨਾਲੇ ਇਹ ਨਵਾਂ ਥੋੜਾ ਕਿ ਨੂੰਹ ਦੇ ਗਹਿਣੇ ਛੋਟੀ ਨਨਾਣ ਨੂੰ ਪਾਏ ਜਾਣ। ਮੇਰੇ ਗਹਿਣੇ ਵੀ ਮੇਰੀ ਸੱਸ ਨੇ ਤੇਰੀ ਭੂਆ ਨੂੰ ਦੇ ਦਿੱਤੇ ਸਨ, ਮੈਂ ਤਾਂ ਛੁਆਏ ਵੀ ਨਹੀਂ ਸੀ। ਮੰਮੀ ਤੁਹਾਨੂੰ ਯਾਦ ਹੈ ਤਾਂ ਅਲੀਸ਼ਾ ਵੀ ਯਾਦ ਰੱਖੇਗੀ। ਮੈਂ ਬਣਵਾ ਦਿਆਂਗਾ ਪੂਨਮ ਲਈ ਵੀ ਗਹਿਣੇ, ਵਿਆਹ ਤੋਂ ਕੁਝ ਮਹੀਨੇ ਬਾਅਦ ਪਾ ਦਿਆਂਗੇ ਉਸਨੂੰ ਗਹਿਣੇ। ਅਲੀਸ਼ਾ ਦੇ ਗਹਿਣੇ ਰਹਿਣ ਦਿਓ, ਸਤੀਸ਼ ਨੇ ਕਿਹਾ ਤਾਂ ਪੂਨਮ ਉੱਠ ਖੜੀ ਹੋਈ। ਭਾਜੀ ਤੁਸੀਂ ਮੈਨੂੰ ਸਹੁਰਿਆਂ ਸਾਹਮਣੇ ਸ਼ਰਮਿੰਦਾ ਕਰਨਾ ਕਿ ਕੁਝ ਨਹੀਂ ਪਾ ਕੇ ਆਈ। ਮੰਮੀ ਜਿਵੇਂ ਭਾਬੀ ਨੂੰ ਤਾਨੇ ਦਿੰਦੇ ਨੇ, ਮੈਂ ਨਹੀਂ ਸੁਣਨੇ। ਮੰਮੀ ਗਹਿਣੇ ਪਾਏ ਬਿਨਾਂ ਮੈਂ ਨਹੀਂ ਵਿਆਹ ਕਰਵਾਉਣਾ, ਪੂਨਮ ਨੇ ਕਿਹਾ। ਪੂਨਮ ਰੋ ਨਾ, ਸਤੀਸ਼ ਜੀ ਗਹਿਣੇ ਹੀ ਨੇ, ਤੁਸੀਂ ਮੈਨੂੰ ਦੁਬਾਰਾ ਬਣਾ ਦੇਣਾ ਪਲੀਜ਼। ਪੂਨਮ ਕੁਝ ਦਿਨ ਦੀ ਮਹਿਮਾਨ ਹੈ ਇਸ ਘਰ ਵਿੱਚ, ਉਸਨੂੰ ਰਵਾਓ ਨਾ, ਅਲੀਸ਼ਾ ਨੇ ਕਿਹਾ। ਕਿਉਂ ਕੁਝ ਦਿਨ ਦੀ ਮਹਿਮਾਨ ਹੈ? ਇਸ ਦਾ ਘਰ ਹੈ, ਜਦ ਚਾਹੇ ਆਏ ਜਦ ਚਾਹੇ ਰਹੇ। ਤੂੰ ਹੁਣੇ ਇਸ ਨੂੰ ਪਰਾਈ ਕਹੀ ਜਾ ਰਹੀ ਹੈ, ਸੱਸ ਨੇ ਅੱਗੋਂ ਝਿੜਕ ਕੇ ਕਿਹਾ। ਮੰਮੀ ਜੀ ਮੇਰਾ ਉਹ ਮਤਲਬ ਨਹੀਂ ਸੀ, ਅਲੀਸ਼ਾ ਨੇ ਕਿਹਾ। ਰਹਿਣ ਦੇ ਅਲੀਸ਼ਾ, ਤੇਰਾ ਮਤਲਬ ਇੱਥੇ ਕਿਸੇ ਨੇ ਨਹੀਂ ਸਮਝਣਾ। ਜੋ ਚਾਹੀਦਾ ਲਿਸਟ ਬਣਾ ਦਿਓ, ਆ ਜਾਵੇਗਾ, ਸਤੀਸ਼ ਨੇ ਕਿਹਾ ਤੇ ਬਾਹਰ ਚਲਾ ਗਿਆ। ਅਲੀਸ਼ਾ ਵੀ ਆਪਣੇ ਕੰਮ ਵਿੱਚ ਲੱਗ ਗਈ। ਦੇਖਿਆ ਮੰਮੀ, ਕਿੰਜ ਭਾਜੀ ਨੇ ਗਹਿਣੇ ਦੇਣ ਤੋਂ ਨਾ ਕੀਤੀ। ਸਾਡੇ ਗਹਿਣੇ ਸਾਨੂੰ ਹੀ ਅਹਿਸਾਨ ਜਤਾ ਦਿੱਤਾ ਭਾਜੀ ਸਾਹਮਣੇ। ਮੰਮੀ ਮੈਂ ਤਾਂ ਚਲੇ ਜਾਣਾ, ਤੁਸੀਂ ਜਰਾ ਲਗਾਮ ਖਿੱਚ ਕੇ ਰੱਖਿਓ ਅਲੀਸ਼ਾ ਦੀ, ਪੂਨਮ ਨੇ ਕਿਹਾ।
ਆਪਣਾ ਸਿੱਕਾ ਹੀ ਖੋਟਾ ਹੈ, ਕਿਸੇ ਨੂੰ ਕੀ ਕਹਿਣਾ? ਇਸੇ ਕਰਕੇ ਤੇਰੇ ਵਿਆਹ ਤੋਂ ਪਹਿਲਾਂ ਇਸ ਦਾ ਵਿਆਹ ਨਹੀਂ ਕਰਨਾ ਚਾਹੁੰਦੀ ਸੀ ਮੈਂ। ਨਾਲੇ ਤੂੰ ਹੀ ਅਲੀਸ਼ਾ ਦੀ ਗੱਲ ਕੀਤੀ ਸੀ ਕਿ ਦੱਬ ਕੇ ਰਹੇਗੀ, ਸਾਡੇ ਹਿਸਾਬ ਨਾਲ ਰਹੇਗੀ। ਅੱਜ ਕੱਲ੍ਹ ਸਾਰੀਆਂ ਇਹੋ ਜਿਹੀਆਂ ਹੀ ਨੇ। ਪਾਰਕ ਵਿੱਚ ਸਾਰੀਆਂ ਨੂੰਹਾਂ ਦੇ ਰੋਣੇ ਰੋਂਦੀਆਂ ਨੇ। ਇਹ ਵੀ ਉਹਨਾਂ ਵਰਗੀ ਨਿਕਲੀ ਐ। ਆਉਂਦਿਆਂ ਹੀ ਮੁੰਡਾ ਥੱਲੇ ਲਾ ਲਿਆ ਮੇਰਾ। ਸਤੀਸ਼ ਦੀ ਮਾਂ ਕਲਪਣ ਲੱਗੀ। ਪਤਾ ਨਹੀਂ ਇਹਨਾਂ ਨੂੰ ਕੀ ਚਾਹੀਦਾ। ਸਾਰੇ ਗਹਿਣੇ ਹੱਸ ਕੇ ਦੇ ਦਿੱਤੇ ਮੈਂ, ਫੇਰ ਵੀ ਕਦਰ ਨਹੀਂ ਹੈ ਮੇਰੀ। ਇੱਕ ਸਤੀਸ਼ ਜੀ ਪਤਾ ਨਹੀਂ ਕਿਹੜੀ ਟੈਨਸ਼ਨ ਵਿੱਚ ਨੇ। ਇਹ ਸ਼ੁਕਰ ਹੈ ਸਾਥ ਤਾਂ ਦਿੰਦੇ ਨੇ ਮੇਰਾ। ਅਲੀਸ਼ਾ ਵਿਹਲੇ ਬੈਠੇ ਸੋਚ ਰਹੀ ਸੀ ਕਿ ਨੀਤੀ ਦਾ ਫੋਨ ਆਇਆ। ਹੈਲੋ ਅਲੀਸ਼ਾ, ਕਿਵੇਂ ਚੱਲ ਰਿਹਾ ਸਭ? ਕੁਝ ਨਹੀਂ, ਸਹੁਰੇ ਆ ਕੇ ਬੰਦਾ ਠੀਕ ਕਿਵੇਂ ਹੋ ਸਕਦਾ ਹੈ? ਮੇਰੀ ਸੱਸ ਤਾਂ ਵੈਸੇ ਵੀ ਕੁਝ ਨਾ ਪੁੱਛ, ਤੂੰ ਸੁਣਾ। ਸੁਣਾਉਣਾ ਕੀ ਹੈ, ਖੁਸ਼ਖਬਰੀ ਹੈ। ਰਿੰਕੂ ਨੇ ਘਰ ਗੱਲ ਕਰ ਲਈ ਹੈ ਆਪਣੀ। ਉਸਦੇ ਮੰਮੀ ਨੇ ਵਿਚੋਲਾ ਭੇਜਿਆ ਸਾਡੇ ਘਰ ਤੇ ਮੰਮੀ ਪਾਪਾ ਨੂੰ ਰਿੰਕੂ ਪਸੰਦ ਆ ਗਿਆ। ਸਭ ਕੁਝ ਇੰਨਾ ਆਸਾਨ ਹੋ ਜਾਵੇਗਾ ਸੋਚਿਆ ਵੀ ਨਹੀਂ ਸੀ ਮੈਂ। ਸ਼ੁਕਰ ਹੈ ਨੀਤੀ, ਤੂੰ ਖੁਸ਼ ਰਹੇਂਗੀ। ਹਾਂ, ਪਰ ਜੇਕਰ ਮੇਰਾ ਰੋਕਾ ਹੋਇਆ ਤਾਂ ਤੈਨੂੰ ਆਉਣਾ ਪੈਣਾ, ਕੋਈ ਬਹਾਨਾ ਨਹੀਂ। ਬਿਲਕੁਲ, ਮੈਂ ਨਹੀਂ ਤਾਂ ਕੌਣ ਆਵੇਗਾ ਭਲਾ, ਮੈਂ ਜ਼ਰੂਰ ਆਵਾਂਗੀ, ਅਲੀਸ਼ਾ ਨੇ ਕਿਹਾ। ਨੀਤੀ ਤੇ ਅਲੀਸ਼ਾ ਗੱਲਾਂ ਕਰਨ ਲੱਗੀਆਂ। ਸਤੀਸ਼ ਖੁਦ ਨੂੰ ਕੰਮ ਵਿੱਚ ਵਿਅਸਤ ਕਰਨ 'ਚ ਲੱਗਾ ਸੀ, ਪਰ ਹਰ ਪਾਸੇ ਉਸਦਾ ਦਿਮਾਗ ਘੁੰਮ ਰਿਹਾ ਸੀ। ਚਾਰ ਲੱਖ ਪੁਲਿਸ ਵਾਲੇ ਨੂੰ, ਮੰਮੀ ਨੂੰ ਵੀ ਪੈਸੇ ਚਾਹੀਦੇ ਨੇ, ਸਭ ਕੁਝ ਕਿੰਜ ਕਰਾਂਗਾ? ਸੋਚਦਾ ਹੋਇਆ ਸਤੀਸ਼ ਬੇਹੋਸ਼ ਹੋ ਕੇ ਡਿੱਗ ਪਿਆ। ਆਫਿਸ ਵਿੱਚ ਰੌਲਾ ਪੈ ਗਿਆ। ਰਾਜੇਸ਼ ਨੇ ਫਟਾਫਟ ਅਲੀਸ਼ਾ ਨੂੰ ਫੋਨ ਕੀਤਾ। ਸਤੀਸ਼ ਦੇ ਇੱਕਦਮ ਬੇਹੋਸ਼ ਹੋ ਕੇ ਡਿੱਗ ਜਾਣ ਤੋਂ ਬਾਅਦ ਅਲੀਸ਼ਾ ਤੇ ਉਸਦੀ ਮੰਮੀ ਦੀ ਜਾਨ ਮੁੱਠੀ ਵਿੱਚ ਆ ਗਈ। ਦੋਨੋਂ ਜਣੀਆਂ ਘਬਰਾ ਗਈਆਂ। ਪੁੱਤ ਦੀ ਟੈਨਸ਼ਨ ਨੂੰ ਦੇਖਦੇ ਹੋਏ ਸਤੀਸ਼ ਦੀ ਮਾਂ ਅਲੀਸ਼ਾ ਦੇ ਗਹਿਣੇ ਲਵੇਗੀ ਜਾਂ ਫਿਰ ਪੂਨਮ ਲਈ ਨਵੇਂ ਗਹਿਣੇ ਬਣਾਏ ਜਾਣਗੇ। ਉਧਰ ਰੀਆ ਸਤੀਸ਼ ਦਾ ਪਿੱਛਾ ਛੱਡੇਗੀ ਜਾਂ ਫਿਰ ਕੋਈ ਨਵਾਂ ਜਾਲ ਬੁਣੇਗੀ। ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਪਸੰਦ ਆ ਰਹੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।